ਤਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਹੱਥ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈਆਂ ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲੈਂਦਾ ਹੁੰਦਾ ਤੇ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜੀ ਠੱਗੀ ਦਾ ਨਾਂ ਸ਼ਿਕਾਰ ਬਣਾਇਆ ਕਰਨ ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ ਜਿ세 ਨਾਲ ਪੰਜਾਬ ਸਰਕਾਰੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਤੇ ਉਹ ਜਦੋਂ ਇਹ ਹਾਸਲ ਕਰਨੀ ਦੇ ਵੋਟਾਂ ਸਤਾ ਵਿੱਚ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਦੇ ਹੋ ਸਾਰੇ ਖੋਖਲੇ ਨਿਕਲਦੇ ਨੇ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਦੀ ਕਿ ਜਿਹੜੇ ਬੱਚੇ ਹੁਣ ਉੱਥੋਂ ਰਿਪੋਰਟ ਕੱਲ ਹੋਇਆ ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਮੈਂ ਜੀ ਕਾਬਲ ਸੀਗ ਮਹਾਵਾ ਕਸਾਂਡਾ ਗੁਜ ਨਜ਼ਦੀਕ ਟਾਰੀ ਬਾਰਡਰ ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਪ੍ਰਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬਿਠੇ ਬਿਠੇ ਦੇ ਵੇਖ ਕੇ ਭਾਬਕ ਹੋ ਗਿਆ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਆਏ ਹੋਣਗੇ ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਗੀ ਜਿਹੜੇ ਇੱਕ ਬੱਚੇ ਆਪਣੇ ਪਿਵਕ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਲੈ ਆਪਣੀ ਜਿੰਨੀ ਪੂੰਜੀ ਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ ਹੁਣ ਇਸ ਘਰ ਵਿੱਚ ਹਰਾਇਤ ਵਾਲਾ ਹੀ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਦੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ ਟਰਾਲੀ ਟਰੈਕਟਰ ਰੀਪਰ ਛੇਕ ਨਾਲਾਂ ਪਹਿਲੀ ਬਹਿ ਗਈਤੀ ਸਾਡੇ 17 ਲੱਖ ਦੀ ਬੈਂਕ ਤੋਂ ਲਿਮਿਟ ਬਣਾਈ ਤੇ ਰਾਤੀ ਰੋ ਰਿਆ ਸੀ ਰਪੇਰੇ ਦੇ ਪਰਿਵਾਰ ਨੇ ਗੁਰੂ ਦੇ ਘਰ ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਕ ਹੋਣ ਵਾਸਤੇ ਭੇਜਿਆ ਵਜਾ ਜਾ ਕੇ ਅਰਦਾਸ ਬੇਦੀ ਕਰਕੇ ਆ ਸਾਡੇ ਤੋਂ ਹੋਰ ਹੈ ਕੁਛ ਨਹੀਂ ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ ਫਿਰ ਅਸੀਂ ਗੁਰੂ ਜੀ ਗੜੀ ਅਰਦਾਸ ਕਰਦੇ ਨਤਮਸਕ ਹੁੰਨੇ ਆ ਕਿ ਗੁਰੂ ਮਾਰੇ ਸਾਡੇ ਤੇ ਕਿਰਪਾ ਕਰੀ ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਕਰਨੀ ਆ ਉਸ ਕਰਕੇ ਦਰਬਾਰ ਸਾਹਿਬ ਨਤਮਸਕਾਂ ਨੇ ਆਪਣੀ ਮਦਦ ਲੈ ਕੇ ਗਏ ਪੁੱਛਿਆ ਆ ਉੱਥੇ ਤੇ ਕੀ ਮਤਲਬ ਜ਼ਮੀਨ ਗਾਣੇ ਪਾਈ ਕੀ ਕੀਤਾ ਕਹਿੰਦੇ ਨਹੀਂ ਬਾਇ ਕੀਤੇ ਹੈ ਗਾਣੀ ਦਿੱਤੀ ਹੈ ਹਾਂ ਤੇ ਕੀ ਕਹਿੰਦੇ ਨਾ ਤੇ ਦੇ ਨਾਮ ਤੇ ਜ਼ਮੀਨ ਦੇ ਨਾਮ ਤੇ ਤੁਹਾਨੂੰ ਮਿਲ ਜਾਵੇ ਹਾਂ ਹਾਂ ਮੱਝਾ ਜੇ ਤੁਹਾਨੂੰ ਟਰੈਕਟਰ ਟਰਾਲੀ ਆ ਰਹੀ ਪਰ ਭਾਗ ਅੰਗਰੇਜ਼ ਕੇ ਸਾਹ ਹੂੰ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਇੱਕ ਮਿੰਟ ਡਿਮਾਂਡ ਇ ਕੀ ਕਰਨਾ ਚਾਹੁੰਦੇ ਆ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਆ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ ਹੂੰ ਚਲੋ ਸਾਡਾ ਚਲਵਾ ਆ ਗਿਆ ਵਾਪਸ ਚਲੋ ਸਹੀ ਸਲਮਤ ਹੈ ਸਹੀ ਗੱਲ ਨੂੰ ਖੁਸ਼ੀ ਹੈ ਹੂੰ ਕੋਈ ਹੋਰ ਨਾ ਕਦੀ ਚੱਕਾ ਜੇ ਲਾ ਜਿਨ ਨੂੰ ਛੋਟ ਛੱਡ ਦੀ ਕੀ ਕਰਦੇ ਫਿਰ ਇਕੱਲਾ ਇਕੱਲਾ ਹੈਗਾ ਹੂੰ ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਇਹ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕਿਤਾ ਤੇ ਇਹਨੂੰ ਕਿਦਾ ਬਾਰੇ ਨਹੀਂ ਬੱਚੇ ਨੇ ਦੱਸ ਪਰ ਇਹਨੂੰ ਕਿਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ ਹੈ ਬਿਲਕੁਲ ਠੀਕ ਆ ਕੋਈ ਗੱਲ ਹੀ ਹੱਥਕੜੀ ਵਾਲੀ ਗੱਲ ਤੇ ਕੋਈ ਨਹੀਂ ਪਰ ਕੋਈ ਦੱਸਿਆ ਨਹੀਂ ਬੇਟੇ ਨੇ ਦੱਸਿਆ ਨਹੀਂ ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ ਹਮ ਗੱਲ ਹੀ ਨਹੀਂ ਹੁੰਦੀ ਹਮ ਆਪਾਂ ਟੈਨਸ਼ਨ ਨਹੀਂ ਲੈ ਕੋਈ ਗੱਲ ਨਹੀਂ ਚਲੋ ਸ਼ਾਂਤ ਬੈਠਣੇ ਆਪਾਂ ਤੇ ਹੁਣ ਦੁਬਾਰਾ ਕੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਹੈ ਨਹੀਂ ਜੀ ਨਹੀਂ ਹੁਣ ਬਾਹਰ ਕਰਨਾ ਭੇਜਣਾ ਇੱਕ ਵਾਰ ਜੀ ਵੇਲੇ ਹੋ ਗਿਆ ਤੇ ਬਾਅਦ ਕਿਦਫੇ ਤੇ ਕਿੰਨੀ ਉਮਰ ਕਿ ਨਿਕਾਸ਼ ਦੀ ਧੀ 22 ਸਾਲ ਸਹੀ ਸਾਲ ਤੇ ਉੱਥੇ ਕੀ ਕਰਦੇ ਸੀ ਦੁਬਈ ਚ ਦੁਬਈ ਕੁਛ ਨਹੀਂ ਕੀਤਾ ਲੈ ਗਿਆ ਦੁਬਈ ਰਹਿਣ ਕਰਕੇ ਥੋੜਾ ਕਰਤਾ ਜਿਆਦਾ ਉਹ ਤਾਂ 45 ਲੱਖ ਕਰ ਲਏ 5 ਗੱਲ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ ਫਿਰ ਉੱਥੇ ਕਿ ਦੁਬਈ ਬਹਾ ਖਰਚਾ ਆ ਗਿਆ ਦੁਬਈ ਰੇਂਗੀ ਬਹੁਤ ਹੀ ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5 6 ਹਾਂ ਉਹ ਖਰਚਾ ਬਹਾ ਆ ਗਿਆ ਠੀਕ